ਹੁਣ ਜਿਹੜਾ ਗ੍ਰੈਜੂਅਲੀ ਟੈਂਪਰੇਚਰ ਦੇ ਵਿੱਚ ਵੀ ਇਨਕਰੀਜ਼ ਹੋਣੀ ਹੈ, ਕਿਉਂਕਿ ਗਰਮੀ ਦਾ ਮੌਸਮ ਹੁਣ ਚੱਲ ਰਿਹਾ ਹੈ। ਸੋ ਇਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ। ਡਾਇਰੈਕਟ ਐਕਸਪੋਜ਼ਰ ਜਿਹੜੀਆਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਤੋਂ ਜ਼ਰੂਰ ਅਵੋਇਡ ਕਰਨਾ ਚਾਹੀਦਾ। ਅ, ਘਰਾਂ ਤੋਂ ਬਾਹਰ ਤਾਂ ਹੀ ਨਿਕਲ ਨਿਕਲੋ ਜੇ ਬਹੁਤ ਜ਼ਰੂਰੀ ਹੈਗਾ, ਅਦਰਵਾਈਜ਼ ਅਵੋਇਡ ਕਰਨਾ ਚਾਹੀਦਾ। ਔਰ ਫਾਰਮਰਸ ਨੂੰ ਵੀ ਧਿਆਨ ਰੱਖਣਾ ਚਾਹੀਦਾ, ਜਦੋਂ ਖੇਤਾਂ ਵਿੱਚ ਕੰਮ ਕਰਦੇ ਨੇ, ਸਵੇਰੇ ਸ਼ਾਮ ਦੇ ਟਾਈਮ ਕੰਮ ਥੋੜ੍ਹਾ ਵੱਧ ਕਰਕੇ ਜਿਹੜੇ ਪੀਕ ਆਵਰਸ ਨੇ ਉਹਦੇ ਵਿੱਚ ਉਹਨਾਂ ਨੂੰ ਵੀ ਬ੍ਰੇਕ ਲੈਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਲਿਕੁਇਡਸ ਵੱਧ ਤੋਂ ਵੱਧ ਜ਼ਰੂਰ ਲੈਣੇ ਚਾਹੀਦੇ ਨੇ। ਕਿ ਦਿਨ ਦਾ ਜਿਹੜਾ ਟੈਂਪਰੇਚਰ ਨੀਅਰ ਨਾਰਮਲ ਔਰ ਰਾਤ ਦਾ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣ ਤੁਸੀਂ ਦੇਖ ਰਹੇ ਹੋ Ludhiana Live ਦੀ ਖਾਸ ਪੇਸ਼ਕਸ਼ ਮੌਸਮ ਖਬਰਨਾਮਾ। ਜਿੱਦਾਂ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਕਈ ਥਾਵਾਂ ਤੇ ਬਾਰਿਸ਼ ਤੇ ਗੜੇਮਾਰੀ ਵੀ ਦੇਖਣ ਗਈ ਦੇਖੀ ਗਈ ਹੈ, ਤੇ ਉੱਥੇ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦਾ ਮਿਜ਼ਾਜ ਕਿਹੋ ਜਿਹਾ ਰਹਿਣ ਵਾਲਾ ਹੈ, ਗੱਲਬਾਤ ਕਰਨ ਲਈ ਡਾਕਟਰ ਪਵਨੀਤ ਕੌਰ ਕਿੰਗਰਾ ਜੀ ਮੈਮ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿੱਦਾਂ ਕਿ ਹੁਣ ਪਿਛਲੇ ਕੁਝ ਦਿਨਾਂ ਦੇ ਵਿੱਚ ਕਈ ਥਾਵਾਂ ਤੇ ਮੀਂਹ ਵੀ ਪਏ ਨੇ ਤੇ ਗੜੇਮਾਰੀ ਵੀ ਦੇਖਣ ਗਈ, ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹਿਣਾ?
ਅ, ਜੀ ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਅਠੱਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਛੱਬੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਛੇ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦਿਨ ਦਾ ਜਿਹੜਾ ਟੈਂਪਰੇਚਰ ਨੀਅਰ ਨਾਰਮਲ ਔਰ ਰਾਤ ਦਾ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ।
ਮੈਮ, ਜਿੱਦਾਂ ਕਿ ਹੁਣ ਫਸਲਾਂ ਦੀ ਕਟਾਈ ਵੀ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ, ਉਹਨਾਂ ਨੂੰ ਕੀ ਕੁਝ ਖਾਸ ਖਾਸ ਜਿਹੜੀ ਅਪੀਲ ਕੀ- ਅ, ਕੀਤੀ ਜਾਊਗੀ ਤੁਹਾਡੇ ਵੱਲੋਂ?
ਫਾਰਮਰਸ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਸਟਮ ਦੀ ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਨਹੀਂ ਹੈ ਔਰ ਵੈਦਰ ਕੰਡੀਸ਼ਨਸ ਆਉਣ ਵਾਲੇ ਚਾਰ ਪੰਜ ਦਿਨ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ। ਸੋ ਉਹ ਜਿਹੜੇ ਹਾਰਵੈਸਟਿੰਗ ਆਪਰੇਸ਼ਨਸ ਕਰ ਰਹੇ ਨੇ, ਉਹਨਾਂ ਨੂੰ ਕੰਟੀਨਿਊ ਕਰ ਸਕਦੇ ਨੇ।
ਤੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਅ, ਕੀ ਕੁਝ ਕਹਿਣਾ ਚਾਹੋਗੇ?
ਅ, ਜੀ ਜਿਵੇਂ ਅਸੀਂ ਦੇਖਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਰਹਿਣੀਆਂ ਨੇ, ਸੋ ਕਿਉਂਕਿ ਹੁਣ ਜਿਹੜਾ ਗ੍ਰੈਜੂਅਲੀ ਟੈਂਪਰੇਚਰ ਦੇ ਵਿੱਚ ਵੀ ਇਨਕਰੀਜ਼ ਹੋਣੀ ਹੈ, ਕਿਉਂਕਿ ਗਰਮੀ ਦਾ ਮੌਸਮ ਹੁਣ ਚੱਲ ਰਿਹਾ ਹੈ। ਸੋ ਇਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ। ਡਾਇਰੈਕਟ ਐਕਸਪੋਜ਼ਰ ਜਿਹੜੀਆਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਤੋਂ ਜ਼ਰੂਰ ਅਵੋਇਡ ਕਰਨਾ ਚਾਹੀਦਾ ਔਰ ਜਿੰਨਾ ਹੋ ਸਕੇ ਅ, ਅ, ਘਰਾਂ ਤੋਂ ਬਾਹਰ ਤਾਂ ਹੀ ਨਿਕਲ ਨਿਕਲੋ ਜੇ ਬਹੁਤ ਜ਼ਰੂਰੀ ਹੈਗਾ, ਅਦਰਵਾਈਜ਼ ਅਵੋਇਡ ਕਰਨਾ ਚਾਹੀਦਾ। ਔਰ ਫਾਰਮਰਸ ਨੂੰ ਵੀ ਧਿਆਨ ਰੱਖਣਾ ਚਾਹੀਦਾ, ਜਦੋਂ ਖੇਤਾਂ ਵਿੱਚ ਕੰਮ ਕਰਦੇ ਨੇ, ਸਵੇਰੇ ਸ਼ਾਮ ਦੇ ਟਾਈਮ ਕੰਮ ਥੋੜ੍ਹਾ ਵੱਧ ਕਰਕੇ ਜਿਹੜੇ ਪੀਕ ਆਵਰਸ ਨੇ ਉਹਦੇ ਵਿੱਚ ਉਹਨਾਂ ਨੂੰ ਵੀ ਬ੍ਰੇਕ ਲੈਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਲਿਕੁਇਡਸ ਵੱਧ ਤੋਂ ਵੱਧ ਜ਼ਰੂਰ ਲੈਣੇ ਚਾਹੀਦੇ ਨੇ।
ਤੇ ਇੱਕ ਪਾਸੇ ਜਿੱਦਾਂ ਕਿ ਮੈਡਮ ਨੇ ਦੱਸਿਆ ਕਿ ਮੌਸਮ ਤਾਂ ਕਲੀਅਰ ਰਹਿਣ ਵਾਲਾ ਹੈ, ਪਰ ਦੂਜੇ ਪਾਸੇ ਡਾਇਰੈਕਟ ਐਕਸਪੋਜ਼ਰ ਤੋਂ ਸਾਨੂੰ ਬਚਣ ਦੀ ਲੋੜ ਹੈ ਤੇ ਖਾਸ ਕਰਕੇ ਆਪਣੀ ਜਿਹੜੀਆਂ ਅੱਖਾਂ ਨੇ ਉਹਦਾ ਵੀ ਧਿਆਨ ਰੱਖਿਓ ਤੇ ਇੱਦਾਂ ਦੇ ਡਾਇਰੈਕਟ ਐਕਸਪੋਜ਼ਰ ਤੋਂ ਬਚ ਕੇ ਰਹਿਣ ਦੀ ਲੋੜ ਹੈ ਤੇ ਡਾਈਟ ਵੱਲ ਆਪਣਾ ਖਾਸ ਧਿਆਨ ਰੱਖੋ ਤੇ ਦੇਖਦੇ ਰਹੋ Ludhiana Live. ਕੈਮਰਾ ਪਰਸਨ ਸੱਜੇ ਸੇਤੀਆ ਦੇ ਨਾਲ ਮੈਂ ਅਮਿਤ।